ਕ੍ਰਿਸਮਸ ਦਾ ਪਵਿੱਤਰ ਤਿਉਹਾਰ ਜਿੱਥੇ ਪੂਰੇ ਦੇਸ਼ ਔਰ ਦੁਨੀਆ ਦੇ ਵਿੱਚ ਧੂਮ-ਧਾਮ ਅਤੇ ਸ਼ਰਧਾ ਦੇ ਨਾਲ ਮਨਾਇਆ ਗਿਆ, ਉੱਥੇ ਹੀ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਇਸ ਵਾਰ ਕ੍ਰਿਸਮਸ ਨੂੰ ਲੈ ਕੇ ਬਹੁਤ ਰੌਣਕਾਂ ਦੇਖਣ ਨੂੰ ਮਿਲੀਆਂ। ਜਗ੍ਹਾ ਜਗ੍ਹਾ ਦੇ ਉੱਤੇ ਜ਼ਿਲ੍ਹੇ ਗੁਰਦਾਸਪੁਰ ਵਿੱਚ ਸ਼ੋਭਾ ਯਾਤਰਾਵਾਂ ਕੱਢੀਆਂ ਗਈਆਂ। ਚਰਚਾਂ ਦੇ ਵਿੱਚ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਨਤਮਸਤਕ ਹੁੰਦੇ ਦੇਖੇ ਗਏ। ਧਾਰੀਵਾਲ ਦੇ ਨਜ਼ਦੀਕੀ ਸੰਤਨੀ ਤਰੇਜ਼ਾ ਕੈਥੋਲਿਕ ਚਰਚ ਸੋਲ ਵਿਖੇ ਵੀ ਕੱਲ੍ਹ ਵੱਡੇ ਦਿਨ ਮੌਕੇ ਹਜ਼ਾਰਾਂ ਦੀ ਗਿਣਤੀ 'ਚ ਸ਼ਰਧਾਲੂ ਨਤਮਸਤਕ ਹੋਏ। ਇਸ ਮੌਕੇ ਤੇ ਕੈਥੋਲਿਕ ਚਰਚ ਦੇ ਡੀਨ ਫਾਦਰ ਜੋਸ਼ ਪਡੈਟੀ ਅਤੇ ਫਾਦਰ ਸਨੀ ਨੇ ਧਾਰਮਿਕ ਉਪਦੇਸ਼ ਦੇ ਕੇ ਸਾਰਿਆਂ ਨੂੰ ਵੱਡੇ ਦਿਨ ਦੀ ਵਧਾਈ ਦਿੱਤੀ। ਗੱਲਬਾਤ ਦੌਰਾਨ ਡੀਨ ਫਾਦਰ ਜੋਸ਼ ਪਡੈਟੀ ਨੇ ਕਿਹਾ ਕਿ ਇਸ ਸਾਲ ਕ੍ਰਿਸਮਸ ਤੇ ਹੋਏ ਸਮਾਗਮਾਂ ਦੇ ਦੌਰਾਨ ਬਹੁਤ ਵਧੀਆ ਸੁਰੱਖਿਆ ਪ੍ਰਬੰਧ ਦੇਖਣ ਨੂੰ ਮਿਲੇ ਹਨ, ਜਿਸ ਦੇ ਲਈ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਧੰਨਵਾਦੀ ਹਨ। ਡੀਨ ਫਾਦਰ ਜੋਸ਼ ਪਡੈਟੀ ਨੇ ਕਿਹਾ ਕਿ ਸ਼ੋਭਾ ਯਾਤਰਾ ਦੇ ਦੌਰਾਨ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਬਹੁਤ ਮਿਹਨਤ ਦੇ ਨਾਲ ਸਾਡਾ ਸਾਥ ਦਿੱਤਾ ਤੇ ਕਿਸੇ ਵੀ ਤਰ੍ਹਾਂ ਦਾ ਆਮ ਲੋਕਾਂ ਨੂੰ ਜਾਮ ਦਾ ਸਾਹਮਣਾ ਨਹੀਂ ਕਰਨਾ ਪਿਆ। ਸੁਰੱਖਿਆ ਦੇ ਲਿਹਾਜ਼ ਨਾਲ ਉਹਨਾਂ ਨੇ ਕਿਹਾ ਕਿ ਦਿਨ ਰਾਤ ਮੁਲਾਜ਼ਮਾਂ ਨੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵਧੀਆ ਤਨਦੇਹੀ ਦੇ ਨਾਲ ਡਿਊਟੀ ਕੀਤੀ ਹੈ, ਇਸ ਕਰਕੇ ਉਹ ਐਸਐਸਪੀ ਗੁਰਦਾਸਪੁਰ ਦੇ ਬਹੁਤ ਧੰਨਵਾਦੀ ਹਨ।
ਮੈਂ ਸੰਤਨੀ ਤਰੇਜਾ ਕੈਥੋਲਿਕ ਚਰਚ ਧਾਰੀਵਾਲ ਤੋਂ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਦਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ 25 ਦਸੰਬਰ ਨੂੰ ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਇਸ ਖੁਸ਼ੀ ਦਾ ਦਿਹਾੜਾ ਇਸ ਸਾਲ ਪੰਜਾਬ ਦੇ ਧਾਰੀਵਾਲ ਦੇ ਵਿੱਚ ਹਰ ਸਾਲ ਨਾਲੋਂ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ। 1 ਦਸੰਬਰ ਤੋਂ ਅਸੀਂ ਇਸ ਦਿਨ ਦੇ ਲਈ ਤਿਆਰੀਆਂ ਕਰਦੇ ਆ ਰਹੇ ਸਾਂ ਤੇ ਪੂਰਾ ਮਹੀਨੇ ਦੇ ਵਿੱਚ, ਦਸੰਬਰ ਦੇ ਮਹੀਨੇ ਦੇ ਵਿੱਚ ਕਈ ਤਰ੍ਹਾਂ ਦਾ ਪ੍ਰੋਗਰਾਮ ਦਾ ਆਯੋਜਿਤ ਕੀਤਾ ਗਿਆ। ਇਸ ਮਹੀਨੇ ਦੇ ਵਿੱਚ ਇਹ ਵੀ ਫੈਸਲਾ ਲਿਆ ਸੀ ਕਿ ਅਸੀਂ ਕਲੀਸਿਆ, ਵੱਖ-ਵੱਖ ਕਲੀਸਿਆਵਾਂ ਮਿਲ ਕੇ ਇਸ ਸਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਧਾਰੀਵਾਲ ਦੇ ਵਿੱਚ ਮਨਾਵਾਂਗੇ। ਤੇ 20 ਦਸੰਬਰ ਨੂੰ ਅਸੀਂ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਧਾਰੀਵਾਲ ਦੇ ਵਿੱਚ ਸਾਰੇ ਮਿਲ ਕੇ ਬੜੀ ਖੁਸ਼ੀ ਦੇ ਨਾਲ 15,000 ਤੋਂ ਉੱਪਰ ਸੰਗਤ, ਵਿਸ਼ਵਾਸੀ ਲੋਕ ਇਕੱਠੇ ਹੋ ਕੇ ਬੜੀ ਧੂਮਧਾਮ ਦੇ ਨਾਲ ਮਨਾਇਆ। ਲੋਕਾਂ ਨੂੰ ਇੱਕ ਮਿਸਾਲ ਪੇਸ਼ ਕੀਤਾ ਲੋਕਾਂ ਦੇ ਸਾਹਮਣੇ ਕਿ ਅਸੀਂ ਸਾਰੇ ਇਕੱਠੇ ਹਾਂ, ਅਸੀਂ ਸਾਰੇ ਉਸ ਪਰਮੇਸ਼ਰ ਦੇ ਬੱਚੇ ਹਾਂ ਤੇ ਸਾਰੇ ਇਹਦਾ ਸ਼ਲਾਘਾ ਕੀਤਾ ਹੈ। ਉਸ ਦਿਨ ਦਾ ਪ੍ਰੋਗਰਾਮ ਦੇ ਵਿੱਚ ਖਾਸ ਕਰਕੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਦੇ ਜੋ ਮੁਖੀ ਸਾਡੇ ਪੂਰੇ ਮਦਦ ਕੀਤਾ ਹੈ। ਐਸਐਸਪੀ ਦਾਇਮਾ ਹਰੀਸ਼ ਕੁਮਾਰ ਆਈਪੀਐਸ ਇਸ ਸਾਲ ਸਾਡੇ ਇਸ ਵੱਡੇ ਦਿਨ ਦਾ ਸ਼ੋਭਾ ਯਾਤਰਾ ਦੇ ਵਿੱਚ, ਬਾਕੀ ਸਾਰੇ ਪ੍ਰੋਗਰਾਮ ਦੇ ਵਿੱਚ ਕਾਫੀ ਸਾਥ ਦਿੱਤਾ ਹੈ ਤੇ ਪੁਲਿਸ ਪ੍ਰਸ਼ਾਸਨ ਨੇ ਵੱਡੀ ਤਾਦਾਦ ਦੇ ਵਿੱਚ, ਗਰੁੱਪ ਦੇ ਵਿੱਚ ਆਣ ਕੇ ਸਾਡੇ ਪੰਜਪੁਰ ਚੌਂਕ, ਫਤਿਹ ਨੰਗਲ ਚੌਂਕ ਤੇ ਪੂਰਾ ਸ਼ਹਿਰ ਦੇ ਵਿੱਚ ਸਹਿਯੋਗ ਦਿੱਤਾ ਹੈ। ਮੈਂ ਪੁਲਿਸ ਪ੍ਰਸ਼ਾਸਨ ਦਾ, ਖਾਸ ਕਰਕੇ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਤੁਸੀਂ ਸਾਰੇ ਪ੍ਰਭੂ ਯਿਸੂ ਮਸੀਹ ਦਾ ਸੁਸਮਾਚਾਰ ਜੋ ਪੈਗਾਮ ਹੈ, ਆਪਣੇ ਜੀਵਨ ਦੇ ਰਾਹੀਂ ਲੋਕਾਂ ਦੇ ਸਾਹਮਣੇ ਲੈ ਕੇ ਜਾਣ। ਪੈਗਾਮ ਕੀ ਹੈ? ਖੁਦਾ ਪਿਆਰ ਹੈ, ਖੁਦਾ ਹਰ ਇੱਕ ਨੂੰ ਪਿਆਰ ਕਰਦਾ ਹੈ। ਖੁਦਾ ਪਰਮਾਤਮਾ ਸਾਡੇ ਨਾਲ ਇਨਸਾਨ ਦੇ ਰਾਹੀਂ ਸਮਾਜ ਨੂੰ ਪਿਆਰ ਕਰਦਾ ਹੈ, ਸਮਾਜ ਦੇ ਗਰੀਬ ਲੋਕਾਂ ਨੂੰ, ਲੋੜਵੰਦਾਂ ਨੂੰ ਪਿਆਰ ਕਰਦਾ ਹੈ। ਤੇ ਇਸ ਲਈ ਅਸੀਂ ਜਦੋਂ ਆਪਣੇ ਆਪ ਨੂੰ ਪ੍ਰਭੂ ਨੂੰ ਦਿੰਦੇ ਹਾਂ, ਪ੍ਰਭੂ ਸਾਡੇ ਰਾਹੀਂ ਸਮਾਜ ਦੇ ਵਿੱਚ ਆਪਣੇ ਕੰਮ ਕਰਦੇ ਨੇ। ਤੇ ਇਸ ਲਈ ਆਓ ਅਸੀਂ ਸਾਰੇ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਇਸ ਪਿਆਰ ਦਾ ਪੈਗਾਮ ਲੋਕਾਂ ਤੱਕ ਲੈ ਕੇ ਚੱਲੀਏ ਅਤੇ ਇਸੇ ਤਰ੍ਹਾਂ ਪ੍ਰਭੂ ਦਾ ਪਿਆਰ ਸਾਡੇ ਜੀਵਨ ਦੇ ਰਾਹੀਂ ਲੋਕਾਂ ਨੂੰ ਦਈਏ। ਮੈਂ ਆਉਣ ਵਾਲਾ ਨਵਾਂ ਸਾਲ 2024 ਦੇ ਲਈ ਇਹ ਮੇਰੀ ਪ੍ਰਾਰਥਨਾ ਹੈ ਕਿ ਪਰਮਾਤਮਾ ਹਮੇਸ਼ਾ ਤੁਹਾਨੂੰ ਸੰਭਾਲ ਕੇ ਰੱਖੇ। ਅਸੀਂ ਸਾਰੇ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹੇ, ਹਰ ਤਰ੍ਹਾਂ ਦੇ ਵਿਤਕਰਿਆਂ ਤੋਂ ਦੂਰ ਰਹਿ ਕੇ ਇਸ ਇੱਕ ਜਿੰਦਾ ਮਿਸਾਲ ਪੇਸ਼ ਕਰੀਏ ਕਿ ਅਸੀਂ ਸਾਰੇ ਉਸ ਪਰਮੇਸ਼ਰ ਦੇ ਬੱਚੇ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਆਉਣ ਵਾਲਾ ਨਵਾਂ ਸਾਲ 2024 ਦਾ ਬਹੁਤ ਬਹੁਤ ਵਧਾਈ ਦਿੰਦਾ ਹਾਂ, ਸ਼ੁਭ ਕਾਮਨਾਵਾਂ ਪੇਸ਼ ਕਰਦੇ ਹਾਂ।